ਦਾਦੇ ਸਾਡੇ ਦੇ ਨਾ ਇੱਕ ਛਿੱਤਰ ਜਿਹਾ ਕਾਇਮ ਕਰਕੇ, ਇੱਕ ਦਬਕਾ ਜਿਹਾ ਕਰਕੇ, ਇੱਕ ਨਾ ਏਡਾ ਕੁ ਵੱਡਾ ਰੋਲ ਸੀ ਸਾਡੇ ਦਾਦੇ ਦਾ। ਆ ਤੁਸੀਂ ਫਿਲਮਾਂ ਦਾ ਯੋਗਰਾਜ, ਮੈਂ ਨਿੱਕਾ ਹੁੰਦਾ ਇਹੋ ਸੋਚਦਾ ਨਾ ਵੀ ਯੋਗਰਾਜ ਤੇ ਯਾਰ ਸਾਡੇ ਬਾਪੂ ਦੇ ਸਾਹਮਣੇ ਕੁਝ ਵੀ ਨਹੀਂ। ਯੋਗਰਾਜ ਨੂੰ ਆਪਾਂ ਵੱਡਾ ਘੈਂਟ ਜਿਹਾ ਹੀ ਮੰਨਦੇ ਆ ਨਾ ਫਿਲਮਾਂ ਦੇ ਡਾਇਲੋਗ ਵਾਲਾ, ਵੀ ਇਹਦੇ ਵਰਗਾ ਵਾਕਿਆ ਨਹੀਂ। ਜਦੋਂ ਇਹ ਬਣ ਜਾਂਦਾ ਮੈਂ ਬਾਬਾ ਦੀਪ ਸਿੰਘ ਦਾ ਪੁੱਤ, ਇਹ ਉਹ, ਆਪਾਂ ਨੂੰ ਇਹ ਤੋਂ ਵੱਡਾ ਕੋਈ ਲੱਗਦਾ ਨਹੀਂ। ਐਵੇਂ ਜੋ ਮਰਜ਼ੀ ਨੂੰ ਮਾੜਾ ਚੰਗਾ ਆਖੀ ਜਾਂਦੇ ਜੇ, ਪਰ ਏਡਾ ਘੈਂਟ ਜਿਹਾ ਹੈ ਨਹੀਂ ਕੋਈ ਬੰਦਾ ਵੇਖਣ 'ਚ ਤੇ ਇੰਨਾ ਡਾਇਲੌਗ ਉੱਚੇ ਅੱਜ ਤੱਕ ਇਹ ਹੈਗੀ ਕਿ ਤੇ ਗੱਲ ਐਵੇਂ। ਚਲੋ ਵੱਖਰੀ ਗੱਲ ਆ ਵੀ ਕਈ ਵਾਰ ਇਨਸਾਨ ਕੋਈ ਗਲਤੀਆਂ ਕਰ ਲੈਂਦਾ ਤੇ ਉਹਨੂੰ ਮੁੜ ਕੇ ਉਸ ਹਿਸਾਬ ਨਾਲ ਆਪਾਂ ਵੇਖਣ ਲੱਗ ਪੈਂਦੇ ਆ। ਤੇ ਯੋਗਰਾਜ ਸਿੰਘ ਵਰਗਾ ਕੋਈ ਨਹੀਂ ਹੈਗਾ, ਤੇ ਪਰ ਮੇਰੇ ਦਾਦੇ ਤੋਂ ਤਾਂ ਨਹੀਂ ਯੋਗਰਾਜ ਸਿੰਘ। ਇਹਦੀ ਤਾਂ ਮੈਂ ਗਰੰਟੀ ਲਿਖ ਕੇ ਦੇ ਨਾਲ ਮੈਂ ਸੋਚਦਾ ਨਾ ਵੀ ਯਾਰ ਜੇ ਦਾਦੇ ਦੀ ਸਾਡੀ ਦੀ ਕੋਈ ਫਿਲਮ ਬਣੇ ਤੇ ਰੋਲ ਕੌਣ ਕਰੂ ਇਹਦਾ? ਕਰ ਨਹੀਂ ਸਕਣਾ ਕਿਸੇ ਨੇ, ਯੋਗਰਾਜ ਤੋਂ ਨਹੀਂ ਹੋਣਾ। ਉਹ ਕੰਮ ਵੱਡਾ ਹੈ, ਬਹੁਤਾ ਵੱਡਾ ਹੈ, ਦਾਦੇ ਵਾਲਾ ਪ੍ਰੋਗਰਾਮ ਨਾ ਜ਼ਿਆਦਾ ਵੱਡਾ ਹੈ। ਤੇ ਇਹ ਕਰਕੇ ਨਾ ਦਾਦੇ ਦੀ ਮੈਂ ਗੱਲ ਤੋਂ ਆਉਂਦਾ ਵਿੱਚ ਵਿੱਚ, ਤੇ ਜੇ ਦਾਦੇ ਤੋਂ ਬਾਅਦ ਚ ਵੀ ਮੈਨੂੰ ਤੇ ਸਮਝ ਨਹੀਂ ਆਈ ਵੀ ਦਾਦੇ ਨੂੰ ਤੇ ਪਿੰਡ ਨੇ ਮੈਨੂੰ ਉਮੀਦ ਨਹੀਂ ਕਿਸੇ ਨੇ ਕਿ ਵੋਟ ਪਾਉਣੀ ਹੋਵੇ ਜਾਂ ਕਿ ਰਿਸ਼ਤੇਦਾਰ ਸਾਡੇ ਭੈਣ ਭਰਾ ਨੇ, ਉਹ ਤਾਂ ਚਾਲੂ ਬੜੇ ਸੀ, ਡਰਦੇ ਬੜੇ, ਚਾਲੂ ਬੜੇ ਸੀ, ਡਰਦੇ ਬੜੇ। ਜੇ ਮੰਨ ਲਓ ਕਿਤੇ ਵੋਟਾਂ ਖਲੋ ਜਵੇ, ਉਹਨੂੰ ਵੋਟ ਕਿੰਨੇ ਪਾਉਣੀ? ਕਿਸੇ ਨਹੀਂ ਪਾਉਣੀ। ਮੈਂ ਮੈਂ ਨਹੀਂ ਮੰਨਦਾ ਬਾਪੂ ਨੂੰ ਕੋਈ ਵੋਟ ਪਾਉਂਦਾ ਹੋਊਗਾ। ਉਹ ਤਾਂ ਗੋਹ ਕੋਦੇ ਮੰਜੇ ਦੇ ਪੈਣ ਤੇ ਬਹਿਣ ਤੋਂ ਡਰਦੇ ਸੀ ਵੀ ਪਤਾ ਨਹੀਂ ਇਹਨੇ ਕੀ ਬੋਲ ਦੇਣਾ ਜੇ। ਤੇ ਆਪਣਾ ਅਮਰਜੀਤ ਸਿੰਘ ਅਫਸਰ ਸਾਹਿਬਾਨ ਦੇ ਵੀ ਨਹੀਂ, ਉਹ ਨਾਰੀਅਲ ਵੱਲੋਂ ਬਾਹਰੋਂ ਸਖਤੀ ਤੇ ਅੰਦਰੋਂ ਬੜਾ ਕੋਮਲ ਸੀ, ਹੈਗਾ ਸੀ ਕੋਮਲ। ਹੁਣ ਮੈਂ ਕੋਮਲ ਦੀ ਵੀ ਤੁਹਾਨੂੰ ਮਾੜੀ ਜਿਹੀ ਗੱਲ ਦੱਸਦਾ, ਵਾਕਈ ਕੋਮਲ ਹੈਗਾ ਇਹ ਦਾਦਾ ਸਾਡਾ, ਮੈਨੂੰ ਤਾਂ ਪਤਾ ਜੀ। ਉਹਨੂੰ ਨਾ ਮੈਂ ਇੱਕ ਵਾਰੀ, ਉਹਨੂੰ ਵੀ ਮੇਰੇ ਤੇ ਉਮੀਦ ਸੀ ਵੀ ਇਹਨੇ ਕੋਈ ਤਾਂ ਵੱਡਾ ਕੋਈ ਬਣਨਾ ਵਾ, ਸਾਡੇ ਪਰਿਵਾਰ ਚੋਂ ਇਹੋ ਹੀ ਆ ਛੇਆਂ ਪੁੱਤਰਾਂ ਚੋਂ ਤਾਂ ਜਾਣ ਵਾਲਾ। ਤੇ ਉਹਨੂੰ ਵੀ ਪਤਾ ਲੱਗਾ ਵੀ ਇਹ ਫੋਟੋਆਂ ਦਾ ਕੰਮ ਇਸ ਤਰ੍ਹਾਂ ਕਰਨ ਲੱਗ ਪਿਆ, ਫੋਟੋ ਸਟੂਡੀਓ ਲੋਕਾਂ ਦੀਆਂ ਫੋਟੋਆਂ ਫਾਟੋਆਂ ਹੀ ਖਿੱਚਦਾ ਫਿਰਦਾ। ਇੱਥੇ ਮੈਂ ਇੱਕ ਅੰਮ੍ਰਿਤਸਰ ਪ੍ਰੋਗਰਾਮ ਕੀਤਾ ਗੁਮਟਾਲੇ ਆ, ਸਰਦਾਰ ਸਾਹਿਬਾਨਾਂ ਦਾ, ਦਿਲਬਾਗ ਸਿੰਘ ਸਿੱਧਵਾਂ ਸਾਡੇ ਸਰਦਾਰ ਸਾਹਿਬ, ਸਰਦਾਰ ਰਜਵੰਤ ਸਿੰਘ ਦੇ ਬੇਟੀ, ਮਤਲਬ ਕਿ ਇਹਨਾਂ ਦੇ ਪ੍ਰਾਹੁਣੇ ਦਾ, ਜਵਾਈ ਭਾਈ ਦਾ ਬੇਟੇ ਗਾਂ, ਉਹਦੇ ਬੇਟੇ ਦਾ, ਉਹਨਾਂ ਸਮਿਆਂ ਦੇ ਵਿੱਚ ਬੜਾ ਤਗੜਾ ਪ੍ਰੋਗਰਾਮ ਹੋਇਆ ਹੈ।
ਦੇਬੀ ਮਖਸੂਸਪੁਰੀ ਆਇਆ। ਪਤਾ ਜੇ ਦੇਬੀ ਮਖਸੂਸਪੁਰੀ ਦਾ ਕਿ ਦੱਸਣਾ ਪਊ ਤੁਹਾਨੂੰ ਅਜੇ? ਉਹਦੇ ਵਰਗਾ ਬੰਦਾ ਵੀ ਨਹੀਂ ਜੇ ਕੋਈ ਹੋਇਆ। ਉਹ ਅੱਜ ਵੀ ਵੱਖਰਾ ਹੀ ਜੇ ਦੁਨੀਆ ਤੋਂ।
ਦੀ ਸੁਗੰਧ ਵਰਗਾ, ਕਿਸੇ ਚਰਖੇ ਦੀ ਤੰਦ ਵਰਗਾ, ਅਮਰੀ ਦੀ ਮਿੱਠੀ ਜਿਹੀ ਲੋਰੀ ਵਰਗਾ, ਬੁੱਢੇ ਬਾਬਲ ਦੇ ਹੱਥ 'ਚ ਡੰਗੋਰੀ ਵਰਗਾ, ਘਾਹ ਉੱਤੇ ਸੱਜਰੀ ਤਰੇਲ ਵਰਗਾ ਤੇ ਦੋ ਦਿਲਾਂ ਦੇ ਹੁੰਦੇ ਮੇਲ ਵਰਗਾ। ਮੇਰੀ ਮੁਰਾਦ ਬੁਲੰਦ ਆਵਾਜ਼ ਦਾ ਮਾਲਕ, ਤੁਹਾਡਾ ਆਪਣਾ ਮਹਿਬੂਬ ਕਲਾਕਾਰ ਦੇਬੀ ਮਖਸੂਸਪੁਰੀ।
ਹੋ ਕਿਤੇ ਪੜ੍ਹਾਂ ਕੋਈ ਕਿਤਾਬ, ਕਿਤੇ ਪੜ੍ਹਾਂ ਕੋਈ ਕਿਤਾਬ, ਤਾਂ ਵੀ ਤੇਰੀ ਯਾਦ ਆਵੇ। ਮੂਡ ਚੰਗਾ ਜਾਂ ਖਰਾਬ, ਸਦਾ ਤੇਰੀ ਯਾਦ ਆਵੇ। ਹੋਵੇ ਦਿਨ ਭਾਵੇਂ ਰਾਤ, ਦੇਬੀ ਤੇਰੀ ਯਾਦ ਆਵੇ। ਓਏ ਹੋਣ ਕੈਸੇ ਵੀ ਹਾਲਾਤ, ਦੇਬੀ ਤੇਰੀ ਯਾਦ ਆਵੇ। ਘੱਟ ਮਿਲੀਏ, ਘੱਟ ਆਈਏ ਜਾਈਏ, ਇਸ ਗੱਲ ਦਾ ਮਤਲਬ ਇਹ ਨਹੀਂ ਹੋ, ਇਸ ਕਾ ਇਹ ਮਤਲਬ ਨਹੀਂ ਹੈ ਕਿ ਤੇਰੇ ਨਾਲ ਸਾਡਾ ਪਿਆਰ ਨਹੀਂ, ਤੇਰੇ ਲਈ ਦੁਆਵਾਂ ਨਹੀਂ ਕਰਦੇ। ਤੇਰੇ ਨਾਲ ਸਾਡਾ ਪਿਆਰ ਨਹੀਂ, ਤੇਰੇ ਲਈ ਦੁਆਵਾਂ ਨਹੀਂ ਕਰਦੇ ਕਰਦੇ।
ਮੰਨਿਆ ਉਹ ਸਭ ਤੋਂ ਸੋਹਣੇ ਨੇ।
ਮੰਨਿਆ ਉਹ ਸਭ ਤੋਂ ਸੋਹਣੇ ਨੇ, ਮੰਨਿਆ ਉਹ ਸਭ ਤੋਂ ਚੰਗੇ ਨੇ, ਪਰ ਸਾਨੂੰ ਭਾ ਕੇ ਉਹਨਾਂ ਦਾ ਸਾਡੇ ਵੱਲ ਨਿਗਾਹਾਂ ਨਹੀਂ ਕਰਦੇ। ਦੇਬੀ ਖੁਦ ਅੱਗੇ ਕਿੰਜ ਵਧਣਾ, ਦੇਬੀ ਖੁਦ ਅੱਗੇ ਕਿੰਜ ਵਧਣਾ, ਇਹ ਜ਼ਰੂਰ ਸੋਚਦੇ ਰਹਿੰਦੇ ਆ, ਪਰ ਕਿਸੇ ਖਿਲਾਫ ਤੂੰ ਸੱਚ ਜਾਣੀ ਅਸੀਂ ਕਦੇ ਸਲਾਹਾਂ ਨਹੀਂ ਕਰਦੇ।
ਅੱਜ ਤੱਕ ਦੁਨੀਆ ਦਾ ਲੈਜੈਂਡ, ਵੱਖਰੀ ਇੱਕ ਚੀਜ਼ ਹੋਇਆ ਤੇ ਉਹ ਦੇਬੀ ਮਖਸੂਸਪੁਰੀ ਜੇ। ਮਾਰੋ ਸਰਚ YouTube ਤੇ ਦੇਬੀ ਮਖਸੂਸਪੁਰੀ। ਇਹੋ ਜਿਹੇ ਸ਼ੇਰ ਸ਼ੁਰ ਜਿਹੇ ਉਹਨੇ ਛੱਡਣੇ, ਤੁਹਾਨੂੰ ਬੇਹੋਸ਼ ਕਰ ਦੇਣਾ ਇਹੋ ਜਿਹੇ ਮਾਰ ਮਾਰ ਸ਼ੇਰ ਨੇ। ਜਿਸ ਤਰ੍ਹਾਂ ਮੈਂ ਛੱਤਰ ਮਾਰ ਮਾਰ ਬੇਹੋਸ਼ ਕਰ ਦਿੰਦਾ ਵਾਂ, ਉਸ ਤਰ੍ਹਾਂ ਜਾਂ ਉਹ ਰਾਣਾ ਵਾਂਝ ਚਪੇੜਾਂ ਮਾਰ ਮਾਰ ਸਿਰ 'ਚ ਬੇਹੋਸ਼ ਕਰਦਾ ਹੁੰਦਾ ਹੈ। ਹੂੰ ਤੇ ਇਸ ਤਰ੍ਹਾਂ ਦੇ ਉਹਦੇ ਸ਼ੇਰ ਹੁੰਦੇ ਜੇ। ਤੇ ਉਹਨਾਂ ਦਾ ਪ੍ਰੋਗਰਾਮ ਕੀਤਾ ਤੇ ਮੈਂ ਸਵੇਰੇ ਬੰਨ੍ਹਣ ਡਿਆ ਪੱਗ, ਆਪਾਂ ਦਾਦੇ ਤੇ ਆਈਏ ਗੱਲ, ਸਵੇਰੇ ਪੱਗ ਬੰਨ੍ਹਣ ਡਿਆ ਤੇ ਦਾਦਾ ਸਾਡਾ ਨਾ ਮੇਰੇ ਲਾਗੇ ਬਹਿ ਕੇ ਤੇ ਕਹਿੰਦਾ, ਚੱਲਿਆ ਦੁਕਾਨ ਤੇ? ਆਹ ਬਾਪੂ ਚੱਲਿਆ। ਪਹਿਲਾਂ ਤਾਂ ਉਹਨੇ ਬੂਹੇ 'ਚ ਆਵਾਜ਼ ਮਾਰੀ, "ਓ ਬਾਜਿਆ, ਓ ਬਾਜਿਆ, ਅੰਦਰ ਹੀ ਆ?" ਬਹਿ ਗਿਆ ਮੇਰੇ ਕੋਲ ਬਾਪੂ ਆ ਕੇ। ਉਹ ਵਿਆਹ ਦੇ ਵਿੱਚ ਐਂਡ ਵਾਲਾ ਕਰਾਇਆ ਸੀ ਮੈਂ, ਦਿਲਬਾਗ ਸਿੰਘ ਸਿੱਧਵਾਂ, ਸਰਦਾਰ ਰਜਵੰਤ ਸਿੰਘ ਨਾਨਾ ਜੀ, ਕੰਮ ਚੰਗਾ ਤਗੜਾ ਪ੍ਰੋਗਰਾਮ ਬਣਾਤਾ ਸੀ ਆਪਾਂ ਗੁਮਟਾਲੇ। ਤੇ ਉੱਥੇ ਇੱਕ ਮਿਲ ਪਏ ਸੀ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ। ਉਹ ਆਪਣਾ ਹਿਸਾਬ ਕਿਤਾਬ ਜਿਹਾ ਵੇਖ ਕੇ ਮੈਨੂੰ ਆਂਹਦੇ ਵੀ ਆ ਇੱਕ ਤਰੀਕ ਨੋਟ ਕਰ ਤੇ ਮੇਰੇ ਬੇਟੀ ਦਾ, ਮੇਰੀ ਬੇਟੀ ਦਾ ਵਿਆਹ ਵਾ, ਬੇਟੇ ਦਾ ਨਹੀਂ ਬੇਟੀ ਦਾ, ਤੇ ਇਦਾਂ ਦਾ ਮੇਰੀ ਬੇਟੀ ਦਾ ਵਿਆਹ ਵਾ, ਬੇਟੇ ਦਾ ਨਹੀਂ ਬੇਟੀ ਦਾ, ਤੇ ਇਦਾਂ ਕਰੋ ਵੀ ਉਹਨਾਂ ਦਿਨਾਂ 'ਚ ਮੈਂ ਮੋਟਰਸਾਈਕਲ ਹੁੰਦਾ ਸੀ ਬੜਾ ਤਗੜਾ, ਤਗੜਾ ਨਹੀਂ ਉਹੀ ਸੁਜ਼ੂਕੀ ਡਿਸਕਵਰ ਕੇ, ਤੇ ਆਂਦੇ ਵੀ ਇਦਾਂ ਵਾ ਬੇਟਾ ਜੀ ਤੁਸੀਂ ਨਾ ਸਾਡੇ ਕੋਲ ਰਹਿਣਾ, ਸਾਡਾ ਫੰਕਸ਼ਨ ਪੰਜ ਸੱਤ ਦਿਨ ਚੱਲਣਾ, ਤੁਹਾਨੂੰ ਰੂਮ ਮਿਲੂਗਾ, ਸਾਰਾ ਕੁਝ ਮਿਲੂਗਾ, ਤੁਸੀਂ ਕੈਮਰੇ ਕੁਮਰੇ ਆਪਣਾ ਪੂਰਾ ਅਰੇਂਜਮੈਂਟ ਜਿਹੜਾ ਵਾ, ਤੁਸੀਂ ਮੋਟਰਸਾਈਕਲਾਂ 'ਤੇ ਨਹੀਂ ਆਉਣਾ, ਅਸੀਂ ਇੱਥੋਂ ਗੱਡੀ ਭੇਜਾਂਗੇ ਤੁਹਾਡੇ ਅੰਮ੍ਰਿਤਸਰੋਂ, ਤੁਹਾਡੇ ਉੱਥੇ ਖਾਲੜੇ ਪਿੰਡ ਜਿੱਥੇ ਕਹੋਗੇ ਗੱਡੀ ਆ ਜਾਏਗੀ, ਤੁਹਾਨੂੰ ਲੈ ਕੇ ਜਾਏਗੀ, ਤੁਹਾਨੂੰ ਛੱਡ ਕੇ ਵੀ ਆਏਗੀ, ਸਮਾਨ ਸਾਰਾ ਉਹਦੇ ਵਿੱਚ ਲੈ ਕੇ ਜਾਏਗਾ। ਤੇ ਪ੍ਰੋਗਰਾਮ ਜਿਸ ਤਰ੍ਹਾਂ ਦਾ ਤੁਸੀਂ ਇੱਧਰ ਕਰ ਰਹੇ ਹੋ ਉਸ ਤਰ੍ਹਾਂ ਹੀ ਕਰਨਾ ਵਾ, ਨਹੀਂ ਉਸ ਤੋਂ ਵੀ ਵੱਧ ਕਰਨਾ ਵਾ, ਮੈਂ ਉਸ ਤੋਂ ਵੀ ਵੱਧ ਕਰਾਂਗੇ। ਉਹ ਇਹ ਜੇ ਤੁਹਾਂ ਇੰਨਾ ਮਾਣ ਸਤਿਕਾਰ ਦੇਤਾ ਤੇ ਫਿਰ ਹੋਣਾ ਬਾਜ ਫਿਰ ਪੂਰਾ ਉੱਡੂਗੇ, ਥੋੜ੍ਹਾ ਜਿਹਾ ਥੋੜ੍ਹੀ ਉੱਡੂਗਾ। ਤੇ ਬਾਅਦ ਵਿੱਚ ਮੈਂ ਇਹ ਗੱਲ ਬਾਪੂ ਨੂੰ ਸੁਣਾਉਣ ਡਿਆ ਉਦੋਂ ਵੀ ਬਾਪੂ ਦਾਦੇ ਆਪਣੇ ਨੂੰ ਵੀ ਇਸ ਤਰ੍ਹਾਂ ਕਿ ਅੰਮ੍ਰਿਤਸਰ ਯੂਨੀਵਰਸਿਟੀ ਦਾ ਪ੍ਰੋਫੈਸਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਪ੍ਰੋਫੈਸਰ ਦੀ ਬੇਟੀ ਦਾ ਵਿਆਹ, ਤੇ ਉਹਨਾਂ ਇਸ ਤਰ੍ਹਾਂ ਮੈਨੂੰ ਕਿਹਾ ਸੀ। ਤੇ ਬਾਪੂ ਦਾਦਾ ਸਾਡਾ ਵਾਕਈ ਅੰਦਰੋਂ ਬੜਾ ਕੋਮਲ ਸੀ, ਅੱਥਰੂ ਨਿਕਲ ਗਏ, ਹੱਸ ਹੱਸਦੇ ਦੇ ਅੱਥਰੂ ਡਿੱਗਣ ਲੱਗ ਪਏ, ਹੱਸਦੇ ਉਹ ਉਹਦਾ ਨਾ ਅੱਥਰੂ ਨਿਕਲ ਗਏ, ਹੱਸ ਹੱਸਦੇ ਦੇ ਅੱਥਰੂ ਡਿੱਗਣ ਲੱਗ ਪਏ, ਹੱਸਦੇ ਉਹ ਉਹਦਾ ਨਾ ਜਦੋਂ ਇਸ ਤਰ੍ਹਾਂ ਕੋਈ ਖੁਸ਼ੀ ਦੀ ਗੱਲ ਹੁੰਦੀ ਨਾ, ਅੱਥਰੂ ਡਿੱਗ ਪੈਂਦੇ ਹੁੰਦੇ ਹੱਸ ਖੁਸ਼ੀ 'ਚ, ਤੇ ਉੱਠ ਕੇ ਤੁਰ ਗਿਆ ਵੀ ਆਹ ਗੱਲ ਹੈ ਮੇਰੇ ਪੋਤਰੇ। ਉਹਨੂੰ ਮੈਂ ਦੋ ਤਿੰਨ ਰੰਗ ਵਿਖਾਤੇ ਦਾਦੇ ਨੂੰ, ਕੋਈ ਨਹੀਂ ਉਹ ਤਾਂ ਹੀ ਮੁੜ ਕੇ ਆਂਦਾ ਵੀ ਕੋਈ ਨਹੀਂ ਹੁਣ ਮੇਰਾ ਕੋਈ ਨਹੀਂ ਤੂੰ ਲਾ ਲੈਣਾ ਹਿਸਾਬ ਦਾ ਪਿੱਛੋਂ, ਮੈਨੂੰ ਹੁਣ ਜਾਣ ਦੇ ਅੱਧਾ। ਹੂੰ ਤੇ ਆਹ ਗੱਲਬਾਤ ਰਹੀ ਸਾਡੇ ਦਾਦੇ ਦੀਆਂ ਗੱਲਾਂ। ਹੁਣ ਦਾਦੇ ਦੇ ਪੈੜਾਂ ਤੇ ਚੱਲਣਾ ਪੈਣਾ ਤਾਂ ਸੂਤਰ ਨਹੀਂ ਆਉਂਦਾ। ਤੇ ਦਾਦੇ ਤੇ ਗੱਲ ਹੀ ਗੱਲ ਮੁੜ ਕੇ ਇਹ ਤੇ ਗੱਲ ਹੋ ਗਈ ਨਾ ਦਾਦੇ ਦੀਆਂ ਵੀ ਮੈਂ ਤੁਹਾਨੂੰ ਇਹ ਕਹਾ ਵੀ ਦਾਦੇ ਸਾਡੇ ਨੂੰ ਨਹੀਂ ਕੋਈ ਪਿੰਡ 'ਚ ਵੋਟ ਕਿਸੇ ਨੇ ਪਾਉਣੀ ਨਾ, ਸਾਨੂੰ ਸਾਡੇ ਘਰਦਿਆਂ ਨੇ ਨਹੀਂ ਦਾਦੇ ਨੂੰ ਵੋਟ ਪਾਉਣੀ, ਇੰਨੇ ਡਰਦੇ ਸਾਡੇ ਉੱਤੋਂ ਤੇ ਲਲਕਾਰੇ ਦਬਕੇ ਤੋਂ। ਤੇ ਉਹ ਤੋਂ ਉਲਟ ਵੇਖੋ ਕੀ ਹੋ ਗਿਆ, ਮੈਂ ਦਾਦੇ ਦਾ ਪੰਜ ਸਾਲ ਦੀ ਜ਼ਿੰਦਗੀ ਜਵਾਈ ਆ, ਉਹ ਜਿਹੜੀ ਪਹਿਲੇ ਪੰਜ ਸਾਲ ਤੁਹਾਨੂੰ ਦੱਸਿਆ ਵੀ ਜੂਤ ਪਤੰਗ ਜਿਹੜਾ ਲੋਕਾਂ ਨਾਲ ਕੀਤਾ, ਤੇ ਵੀਹ ਸਾਲ ਭਾਪਿਆਂ ਨੂੰ ਜ਼ਿੰਦਗੀ ਨਹੀਂ, ਇਹ ਸਾਹ ਦਿੰਦੇ ਆ, ਕੋਈ ਇਹਨੂੰ ਭਗਤ ਆਂਦਾ, ਕੋਈ ਭਾਪੇ ਨੂੰ, ਇਹਦੇ ਵਰਗਾ ਬੰਦਾ ਹੀ ਨਹੀਂ ਕੋਈ ਪਿੰਡ 'ਚ ਹੈਗਾ। ਇਹ ਇੱਕ ਇਹ ਲੋਕੀ ਆਖੀ ਜਾਂਦੇ ਆ ਭਾਪੇ ਸਾਡੇ ਦਾ ਇਹ ਭਲੇ ਮਾਨਸ ਦਾ ਯੁੱਗ ਨਹੀਂ ਆ, ਇਹ ਪਤਾ ਨਹੀਂ ਕਿਸ ਤਰ੍ਹਾਂ ਪਿੰਡ 'ਚ ਭਲਾ ਮਾਨਸ ਦਾ ਹਿਸਾਬ ਨਾਲ ਪਿਆਰ ਜਿਹਾ ਬਣਾ ਕੇ ਬਹਿ ਗਏ ਭਰਾਵਾ। ਇਹਨੂੰ ਤੇ ਜਿਹੜੇ ਘਰ ਜਾਓ ਉਹਨਾਂ ਦੇ ਮੁੰਡੇ ਆਪਣੇ ਚਾਚੇ ਨੂੰ ਚਾਚਾ ਨਹੀਂ ਸਮਝਦੇ, ਤਾਏ ਨੂੰ ਤਾਇਆ ਨਹੀਂ ਸਮਝਦੇ, ਪਰ ਉਹਦੇ ਇਹ ਸਾਡਾ ਚਾਚਾ ਹੀ, ਇਹੋ ਤਾਇਆ ਹੀ, ਇਹੋ ਸਾਡਾ ਪਿਓ ਹੀ ਸਾਡਾ। ਹਰ ਘਰ 'ਚ ਹੀ ਇਸ ਤਰ੍ਹਾਂ ਗੱਲਾਂ ਕਰਦੇ ਆ।
ਜੇ ਕਿਤੇ ਆਪਣੇ ਰੰਗਰੇਟੇ ਪਰਿਵਾਰ ਸਾਡੇ ਯਾਰ ਸੱਜਣ ਆ, ਉਹ ਆਰਮੀ ਚ ਆ, ਕੋਈ ਕਿਤੇ ਆਂਦੇ, ਭਰਾਵਾ ਸਾਡੇ ਤੇ ਇਹ ਸਾਡਾ ਰੱਬ ਜੇ, ਇਹ ਐਂ ਜੇ ਤੇ ਆਉਂ ਜੇ। ਸਾਡੇ ਘਰ ਇੱਕ ਸਿਲੰਡਰ ਰਸੋਈ ਦੇ ਚੱਲਣ ਡਿਆ ਹੁੰਦਾ ਤੇ ਇੱਕ ਪਿੱਛੇ ਹੋਰ ਸੀਲ ਬੰਦ ਜਿਹਾ ਰੱਖਿਆ ਹੁੰਦਾ ਵੀ ਜਦੋਂ ਮੁੱਕ ਗਿਆ ਤੇ ਆ ਖਾਲੀ ਦੇ ਆਇਓ ਘਰ, ਜਿੰਨਾਂ ਦਾ ਸਿਲੰਡਰ ਨਹੀਂ ਲੱਭਦਾ ਹੁੰਦਾ ਲੋਕਾਂ ਨੂੰ। ਤੇ ਦੁੱਧ ਦੇ ਚੱਕਰ 'ਚ ਦੁੱਧ ਤੇ ਜਦੋਂ ਇਹਨੇ ਜਾਣਾ ਤੇ ਨਿਆਣਿਆਂ ਨੇ ਪੰਜਾਂ ਦਾ ਦੇ ਦੇ, ਦੋਹਾਂ ਦਾ ਦੇ ਦੇ, ਇਹ ਨਾ ਦੱਬੀ ਆ। ਉਹ ਪਤਾ ਨਹੀਂ ਦੋਹਾਂ ਵਾਲੇ ਨੂੰ ਪੰਜਾਂ ਦਾ ਪਾਉਂਦਾ, ਪੰਜਾਂ ਵਾਲੇ ਨੂੰ ਦਸਾਂ ਦਾ ਪਾ ਦਿੰਦਾ ਹੁੰਦਾ ਸੀ, ਪਤਾ ਨਹੀਂ ਕੀ ਹਿਸਾਬ ਜਿਹਾ। ਉਹ ਨਿਆਣੇ ਹੀ ਆਂਦੇ ਸਾਡਾ ਤਾਇਆ, ਸਾਡਾ ਚਾਚਾ, ਸਾਡਾ ਪਿਓ, ਇੰਨਾ ਪਿਆਰ ਜਿਹਾ ਕਰਦੇ ਦੋਦੇ ਤੇ ਕਲਸੀਆਂ ਪਿੰਡ ਦੋਨਾਂ ਦੇ ਵਿੱਚ। ਇਹਦਾ ਪਿਆਰ ਹੀ ਪਤਾ ਨਹੀਂ ਕਿਹੋ ਜਿਹਾ ਉਹ। ਮੁੜ ਕੇ ਮੈਂ ਤਾਂ ਪਿਆਰ ਚੈੱਕ ਕੀਤਾ, ਮੈਂ ਵੀ ਲੋਕੀ ਸਾਰੇ ਆਂਦੇ ਆ ਇਹਦੇ ਵਰਗਾ ਪਿੰਡ 'ਚ ਬੰਦਾ ਕੋਈ ਨਹੀਂ ਹੈਗਾ, ਇਹਦਾ ਪਿਆਰ ਹੀ ਬੜਾ। ਤੇ ਮੈਂ ਭਾਪੇ ਦਾ ਪਿਆਰ ਹੀ ਚੈੱਕ ਕਰ ਲਈਏ ਕਿੰਨਾ ਗਿਆ। ਫਿਰ ਮੈਂ ਪਿਆਰ ਚੈੱਕ ਕੀਤਾ ਭਾਪੇ ਦਾ। ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿਸ ਤਰ੍ਹਾਂ ਕੀਤਾ ਇਹ ਚੈੱਕ।
ਆ ਵਿੱਚ ਵਿੱਚ ਸਬੂਤ ਪ੍ਰੂਫ ਜੇ ਪਤਾ ਕਿਉਂ ਦਿੰਦਾ ਮੈਂ ਤੁਹਾਨੂੰ? ਕਿਉਂਕਿ ਮੈਨੂੰ ਤੁਹਾਡੀਆਂ ਆਦਤਾਂ ਦਾ ਪਤਾ ਹੈ ਵੀ ਆਪਾਂ ਕੋਈ ਵਡਿਆਈ ਦੀ ਜਾਂ ਆਪਣੀ ਖੁਦ ਦੀ ਤਾਰੀਫ ਵੀ ਕਰੀਏ ਨਾ, ਤੇ ਫਿਰ ਤੁਹਾਡੇ ਵਰਗੇ ਲੋਕ ਵੈਸੇ ਵੀ ਕਹਿ ਦਿੰਦੇ ਆ, ਚੱਲ ਮੈਨੂੰ ਪਤਾ ਜੋ ਕਹਿਣਾ ਹੁੰਦਾ, ਛੱਡੋ ਖੜਾ ਉਹਨਾਂ ਗੱਲਾਂ 'ਚੋਂ, ਵੀ ਮਤਲਬ ਕਰਨ ਨਹੀਂ ਦੇਣੀ ਕਿ ਜੇ ਕੋਈ ਚਾਹੀਦੀ ਗੱਲ ਵੀ ਆਪਣੀ ਕੋਈ ਦੱਸਣ ਪਈਏ ਤੇ ਨਹੀਂ, ਮਤਲਬ ਕਿ ਨਹੀਂ, ਇਦਾਂ ਨਹੀਂ, ਉਸ ਤਰ੍ਹਾਂ ਨਹੀਂ, ਦਾਦਾ ਤੇਰਾ ਕੀ ਆਹ। ਤੈਨੂੰ ਉਦਾਹਰਨਾਂ ਦਾ ਐਗਜ਼ਾਮਪਲ ਆ ਲੋਕ ਦੱਸਣ ਦੇ, ਮੈਂ ਥੋੜੀ ਤੇ ਦਿੰਦੇ ਆ। ਤੇ ਇੱਕ ਹੋਰ ਦੱਸ ਦਵਾਂ ਦੇ ਨਾਲ ਲੱਗਵੀਂ, ਇਲਾਕੇ ਦੇ ਵਿੱਚ ਨਾ ਆਪਣੇ ਹਲਕਾ ਵਲਟੋਹਾ ਲਾ ਲਓ ਤੇ ਜ਼ਿਲ੍ਹਾ ਤਰਨਤਾਰਨ ਲਾ ਲਓ ਜਾਂ ਮਾਝਾ ਲਾ ਲਓ, ਤੇ ਸਾਹਣ ਬਾਪੂ ਜੱਟ ਜਥੇਦਾਰ ਹਰਦਿਆਲ ਸਿੰਘ ਮਾੜੀ ਮੇਗਾ, ਮੇਰਾ ਯਾਰ ਬਾਪੂ, ਬੜਾ ਪਿਆਰ ਸੀ ਮੇਰਾ ਬਾਪੂ ਨਾਲ। ਉਹੋ ਜਿਹਾ ਇਨਸਾਨ ਹੀ ਮੈਂ ਨਹੀਂ ਜੇ ਬਜ਼ੁਰਗ ਅੱਜ ਤੱਕ ਉਹਦੇ ਵਰਗੀ ਕੋਈ ਗੱਲਬਾਤ ਕਰਨ ਦਾ ਤਰੀਕਾ, ਜਿੱਥੇ ਖੜ ਕੇ ਗੱਲ ਕਰਤੀ ਜਾਂ ਕੋਈ, ਮੈਂ ਨਹੀਂ ਵੇਖਿਆ ਉਸ ਤਰ੍ਹਾਂ ਦੇ ਬਜ਼ੁਰਗ ਦਾ ਜਿੱਡਾ ਦਬਦਬਾ ਤੇ ਜਿੱਡੀ ਗੱਲ ਕਰਨ ਦਾ ਲਹਿਜ਼ਾ ਮੈਂ ਨਹੀਂ ਕਦੀ ਵੇਖਿਆ। ਤੇ ਪਤਾ ਹੀ ਹੈ ਕਿ ਸਾਰੇ ਜੋ ਇਲਾਕੇ ਦੇ ਆਪਣੇ ਲੀਡਰ ਸਮਾਨ ਵੱਡੇ ਵੱਡੇ, ਨਾਮ ਮੈਂ ਕਿਹਦਾ ਕਿਹਦਾ ਲਵਾਂ, ਸਾਰੇ ਜਿਹੜੇ ਐਮ ਐਲ ਏ ਹੋਏ ਆ, ਜਿੱਤੇ ਹਾਰੇ ਆ, ਸਾਬਕਾ ਵਾ ਹੋਏ ਆ, ਜਿਸ ਤਰ੍ਹਾਂ ਵੀ ਪੁਰਾਣੇ ਲੀਡਰ ਜਿਸ ਤਰ੍ਹਾਂ ਵੀ ਪੁਰਾਣੇ ਲੀਡਰ ਉਹਦੇ ਗੋਡੀ ਹੱਥ ਲਾਉਂਦੇ ਲਾਉਂਦੇ ਸੀ ਬਾਪੂ ਦੇ। ਤੇ ਮੇਰੇ ਨਾਲ ਇੰਨਾ ਕੁ ਪਿਆਰ ਸੀ, ਕਿਤੇ ਵਾਧਾ ਘਾਟਾ ਹੋ ਗਿਆ ਤੇ ਉਹਨੇ ਕਿਹਾ, ਪੁੱਤਰਾ ਕਿਹੜਾ ਸਟੇਜ ਲਵਾ ਤੇ ਸਹੀ ਮਾੜੀ ਜੀ, ਪੁੱਤਰਾ ਸਟੇਜ ਲਵਾ, ਜੇ ਉਹ ਸਟੇਜ ਦੇ ਉੱਤੇ ਕੋਈ ਬੋਲ ਜੂਗਾ ਨਾ ਤੇਰੇ ਬਾਪੂ ਦੇ ਅੱਗੇ ਤੇ ਮੈਨੂੰ ਫਿਰ ਦੱਸ ਦੀ ਵੀ ਜੇ ਆਹ ਬਾਪੂ ਬੋਲਿਆ ਹੀ।
ਨਹੀਂ ਬੋਲਣ ਦਿੱਤਾ। ਜਿੱਥੇ ਉਹ ਜੱਟ ਨੇ ਗੱਲ ਇੱਕ ਵਾਰ ਕਹਿ ਦਿੱਤੀ, ਮਜਾਲ ਹੈ ਕੋਈ ਕਿੰਤੂ ਪਰੰਤੂ ਉਹਦੇ ਬਾਪੂ ਦੇ ਸਾਹਮਣੇ ਕੋਈ ਗੱਲ ਕਹਿ ਦੇ। ਇਹ ਦੱਸਣ ਦਾ ਮਤਲਬ ਇਹ ਹੀ ਬਾਪੂ ਹਰਦਿਆਲ ਸਿੰਘ ਮਾੜੀ ਮੇਘੇ ਦਾ, ਤੇ ਮੈਂ ਉਸ ਬਾਪੂ ਦਾ ਫੈਨ ਆ, ਮੈਂ ਉਹਦਾ ਪੁੱਤ ਪੋਤਰਾ ਵੀ ਆ, ਤੇ ਉਹਨਾਂ ਦੇ ਬੇਟੇ ਵੀ ਬੜਾ ਮਾਣ ਸਤਿਕਾਰ ਕਰਦੇ ਆ, ਪਰ ਮੇਰੀ ਬਾਪੂ ਨਾਲ ਯਾਰਾਨਾ ਬਹੁਤ ਜ਼ਿਆਦਾ ਹੈ। ਜੀਪ ਤੇ ਬਾਪੂ, ਘੋੜੀ ਤੇ ਬਾਪੂ, ਬਾਰਡਰਾਂ ਤੇ ਬਾਪੂ ਜਦੋਂ ਜਾਂਦੇ ਹੁੰਦੇ ਆ, ਮੂਵੀਆਂ ਬੜੀਆਂ ਬਣਾਉਂਦੇ ਰਹੇ, ਬਾਹਰੋਂ ਆਉਂਦੇ ਹੁੰਦੇ ਆ ਦੇਸ਼ਾਂ ਵਿਦੇਸ਼ਾਂ ਤੋਂ ਪੁੱਤਰ ਜਦੋਂ, ਗੁਰਭਲਿੰਦਰ ਸਿੰਘ ਹੋਣੀ, ਚਰਨਜੀਤ ਸਿੰਘ ਹੋਣੀ, ਉਹਨਾਂ ਦੇ ਫੈਮਿਲੀ ਪਰਿਵਾਰ ਜਦੋਂ ਆਉਣੇ ਤੇ ਮੈਂ ਤੇ ਬਾਪੂ ਨੇ ਫਿਰ ਜਾਣਾ, ਬਾਰਡਰ ਬੂਡਰ ਵਿਖਾਉਣਾ ਨਹੀਂ ਨਿਆਣਿਆਂ ਨੂੰ, ਅਸੀਂ ਵਿਖਾਉਂਦੇ ਰਹੇ। ਤੇ ਉਹ ਬਾਪੂ ਦੀ ਮੈਂ ਤਾਂ ਐਗਜ਼ਾਮਪਲ ਦੇਣ ਦਿਆਂ ਨਾਲ ਵੀ ਉਹ ਬਾਪੂ ਸਾਡੇ ਇਸ ਬਾਪੂ ਨੂੰ ਸਲਾਮ ਕਰਦੇ ਸੀ। ਉਹਨਾਂ ਮੈਨੂੰ ਦੱਸਣਾ, ਉਹ ਬਾਪੂ ਦਾਦੇ ਤੇਰੇ ਸਰਦਾਰ ਦਰਸ਼ਨ ਸਿੰਘ ਆਂਦੇ, ਬੱਲੇ ਬੱਲੇ, ਉਹ ਬਾਪੂ ਦਾਦਾ ਜੀ ਤੁਹਾਡੇ, ਬਾਦਸ਼ਾਹ ਦਾਦਾ ਤੇਰਾ, ਉਹ ਕਮਾਲ ਹੀ ਜੱਟਾ, ਉਹਦੇ ਬਾਪੂ ਦਾ ਦਬ ਦਬਕਾ ਹੀ ਬੜਾ ਸੀ। ਤੇ ਉਹਦੇ ਮੂੰਹ ਜਦੋਂ ਮੈਂ ਸੁਣੀ ਗੱਲ ਬਾਪੂ ਦੇ, ਤੇ ਬਾਪੂ ਨੇ ਜਦੋਂ ਦੱਸਣਾ ਵੀ ਉਹਦੇ ਬਾਪੂ ਸਾਡੇ ਇੱਥੇ ਸੂਏ ਤੇ ਮੱਝਾਂ ਆਉਂਦੀਆਂ ਹੁੰਦੀਆਂ ਸੀ ਇੱਥੇ ਮਾੜੀ ਮੇਘੇ ਦੇ ਲਾਗੇ, ਤੇ ਉਹਦੇ ਬਾਪੂ ਦਾ ਤੇ ਉੱਥੋਂ ਆਵਾਜ਼ ਮਾਰਦੇ ਤੇ ਮਾੜੀ ਮੇਘੇ ਦੇ ਪਰਾਂ ਕਲਸੀਆਂ ਡਲੀ ਡੱਲ ਨੂੰ ਵੱਜਦੀ ਆਵਾਜ਼। ਖੁਦ ਬਾਪੂ ਹਰਦਿਆਲ ਸਿੰਘ ਨੇ ਤਾਰੀਫ ਕਰਦੇ ਸੀ, ਮੰਨਦੇ ਵੀ ਬਾਪੂ ਹੈ ਇਲਾਕੇ 'ਚ ਕੋਈ। ਆਹ ਮੈਂ ਦੱਸਣ ਦਾ ਫਰਜ਼ ਮੇਰਾ ਬਣਦਾ ਹੈ ਤੁਹਾਡਾ। ਬਾਕੀ ਚਲੋ ਮੈਂ ਤੁਹਾਡੇ ਤੋਂ ਕਿਹੜਾ ਮੈਡਲ ਪਾਉਣਾ, ਮੈਂ ਵੈਸੇ ਦੱਸਣ ਡਿਆ। ਹੂੰ, ਓਕੇ।